এই যে প্রোগ্রামিং এর ਛੋੜ ਦੇ ਬੀ ਜਦ ਵੀ ਡਰ ਗਈ ਡਰੀ ਹੋਈ ਹੈ ਨਾ ਹੱਥ ਨਹੀਂ ਲੱਗਉਂਦੀ ਧੰਨਵਾਦ ਹੈ ਕਿੰਨਾ ਪੜਾਉਂਦੇ ਨੇ ਕਾਟੇ ਲੋ ਕੁੱਤਾ ਰੱਖਿਆ ਵਾ ਕੁੱਤਾ ਬਹੁਤ ਭੌਂਕਦਾ ਨੂੰ ਦੇ ਚੱਕੇ ਕੁੱਤਾ ਇਹਦੇ ਨਾਲ ਇਹਦੇ ਨਾਲ ਜਿਹੜਾ ਜੀਵਨ ਮਾਰਦਾ ਆਹ ਨਾਲੀ ਕੁਝ ਨਹੀਂ ਕਿਹਾ ਉਹ ਪੁੱਛ ਰਿਹਾ ਹੈ ਬਾਰ ਬਾਰ ਆਹ ਨਾ ਆਪ ਨੇ ਕਿਹਾ ਮੈਂ ਕਿਹਾ ਹਾਂ ਵੀ ਆ ਤੁਹਾਡੇ ਸਾਰ ਘਰ ਇਹ ਕੀ ਨਾਮ ਹੈ ਜਿਹੜਾ ਮਾਨ ਸਿੰਘ ਜੀ ਪਿੰਡ ਕਿਹੜਾ ਲੰਗ ਜੀ ਕੀ ਹੋਇਆ ਜੀ ਰਾਤੀ ਇਹ ਘਰ ਦੇ ਵਿੱਚ ਉਹ ਰਾਤੀ 11:30 ਵਜੇ ਦੀ ਘਟਨਾ ਮੈਂ ਤੇ ਮੇਰੀ ਬੈਫਰ ਅਸੀਂ ਚੰਡੀਗੜ੍ਹ ਸੀਗੇ ਪੀਜੀਆ ਜੀ ਸਾਡੀ ਬੇਟੀ ਦਾ ਆਪਰੇਸ਼ਨ ਸੀਗਾ ਤੇ ਉਸ ਤੋਂ ਬਾਅਦ ਇਹ ਘਟਣਾ ਵਾਪਰੀ ਹੈ ਜੀ ਜਿਹੜਾ ਤੇੰਦੂਆ ਆਪਣੇ ਇਲਾਕੇ ਦੇ ਵਿੱਚ ਘੁੰਮ ਰਿਹਾ ਜੀ ਤੇ ਉਹ ਰਾਤੀ ਆਪਣੇ ਘਰ ਵੀ ਆ ਗਿਆ ਸੀਗਾ ਤੇ ਆ ਕੇ ਬਾਅਦ ਸਾਡੇ ਇੱਕ ਬੱਚੀ ਹੈ ਛੋਟੀ 1 ਮਹੀਨੇ ਦੀ ਉਹਦੇ ਕੰਨ ਵਗੈਰਾ ਇੱਕ ਕੰਨ ਤਾਂ ਪੂਰਾ ਹੀ ਖਾ ਗਿਆ ਜੀ ਇੱਕ ਤੇ ਥੋੜਾ ਜਿਹਾ ਅੱਧ ਵਜਦਾ ਗਿਆ ਕਰ ਗਿਆ ਤੇ ਫਿਰ ਕੋਸ਼ਿਸ਼ ਕਰਕੇ ਬੱਚੇ ਦੀ ਜਾਗ ਜੂ ਖੁੱਲੀ ਰੌਲਾ ਪਾਇਆ ਇੱਕ ਡੌਗੀ ਸੀਗਾ ਆਪਣੇ ਘਰ ਦੇ ਵਿੱਚ ਉਹਨੇ ਕਾਫੀ ਰੌਲਾ ਵਗੈਰਾ ਪਾਇਆ ਤੇ ਫਿਰ ਬੱਚੇ ਉੱਠ ਗੜੇ ਉਹਨਾਂ ਨੇ ਡਰਾਡ ਰੂਕੇ ਭਜਾਇਆ ਥੋੜੇ ਅੰਦਰੋਂ ਤੇ ਬਸ ਫਿਰ ਕੰਦੇ ਟੱਪ ਗਿਆ ਜੀ ਤੇ ਘਰ ਦੇ ਵਿੱਚ ਕੋਣ ਕੋਣ ਸੀਗਾ ਘਰ ਦੇ ਵਿੱਚ ਤਾਂ ਮੇਰੇ ਬੇਟੇ ਸੀਗੇ ਜੀ ਇੱਕ ਸਿਸਟਰ ਸੀਗੀ ਮੇਰੀ ਸਿਸਟਰ ਜਾਗਦੇ ਸੀਗੇ ਉਹਨਾਂ ਨੂੰ ਪਤਾ ਲੱਗਿਆ ਪਹਿਲਾਂ ਫਿਰ ਉਹਨਾਂ ਨੇ ਬੇਟਾ ਨੂੰ ਉਠਾਇਆ ਤਾਂ ਫਿਰ ਬੇਟਿਆਂ ਨੇ ਭਜਾਇਆ ਜੀ ਉਹ ਡਰਾਡ ਰੂਕੇ ਜੀ ਥੋੜਾ ਬਹੁਤਾ ਰਾਤ ਦਾ ਸਮਾਂ ਤਾਂ ਵੀ ਗਰਮੀ ਦਾ ਮੌਸਮ ਆ ਵੀ ਚਲੋ ਪੱਖੇ-ਪੁੱਖੇ ਚੱਲਦੇ ਨੇ ਨਹੀਂ ਕਿਸੇ ਨੂੰ ਪਤਾ ਲੱਗਦਾ ਹਨਾ ਵੀ ਫਿਰ ਆਪ ਇਹਨਾਂ ਨੇ ਕੋਸ਼ਿਸ਼ ਕਰਕੇ ਭਜਾਇਆ ਜੀ ਡਰ ਦਾ ਮਾਹੌਲ ਵੀ ਹੋਏਗਾ ਡਰ ਦਾ ਮਾਹੌਲ ਵੀ ਬਣਿਆ ਰਿਹਾ ਜੀ ਘਰ ਦੇ ਵਿੱਚ ਕਾਫੀ ਦਿਨ ਤੇ ਬਸ ਇਹ ਉਸ ਤੋਂ ਬਾਅਦ ਫਿਰ ਸਾਡੇ ਨਾਲ ਹੋਰ ਕੋਈ ਗੱਲ ਨਹੀਂ ਹੋਈ ਇਹਨਾਂ ਦੀ ਫਿਰ ਤਾਂ ਅਸੀਂ ਸਵੇਰੇ ਆ ਕੇ ਦੇਖੇ ਜਿਸ ਤਰ੍ਹਾਂ ਇੱਕ ਜਾਨਵਰ ਨੂੰ ਛਿੰਨਾ ਵਾਲਾ ਬੱਚਾ ਵਾਂਗੂ ਪਾਲ ਦਿੰਨੇ ਆਪਾਂ ਹਾਂਜੀ ਹਾਂਜੀ ਕਿੰਨਾ ਕੋ ਦੁੱਖ ਲੱਗਿਆ ਜਦੋਂ ਤੁਸੀਂ ਘਰ ਆਏ ਵਾਪਸ ਕਿੰਨੇ ਵਜੇ ਆਏ ਤੁਸੀਂ ਸਰ ਜੀ ਅਸੀਂ ਸਵੇਰੇ ਆਏ ਜੀ ਕੋਈ 12 ਵਜੇ ਦੇ ਕਰੀਬ ਦੁੱਖ ਤਾਂ ਦੇਖੋ ਬਾਈ ਜੀ ਇਦਾਂ ਵੀ ਜਿਹੜਾ ਵੀ ਕੋਈ ਬੰਦਾ ਪਸ਼ੂ ਜਾਂ ਕੋਈ ਵੀ ਜਾਨਵਰ ਪਾਲਦਾ ਹਨਾ ਉਹਦੇ ਨਾਲ ਪਿਆਰ ਹੋ ਜਾਂਦਾ ਉਹਦਾ ਬੱਚਿਆਂ ਵਾਂਗ ਦੇ ਦੇਖੋ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆਂ ਵੀ ਜਿਵੇਂ ਜਦੋਂ ਸਾਡਾ ਨੁਕਸਾਨ ਹੋਇਆ ਕਿਥੇ ਹੋਰ ਦਾ ਨਾ ਹੋ ਹਨਾ ਤੇ ਜਲਦੀ ਤੋਂ ਜਲਦੀ ਵੀ ਜਿਹੜਾ ਇਹ ਤੀਂਦੂ ਆ ਇਹਨੂੰ ਕਾਬੂ 'ਚ ਕਰਿਆ ਜਾਵੇ ਹਨਾ ਮੈਂ ਨਹੀਂ ਜੀ ਪ੍ਰਿੰਸ ਆ ਹੀ ਲੰਗਪਿੰਡ ਦਾ ਰਹਿਣ ਵਾਲਾ ਹੀ ਮੈਂ ਤੇ ਆਪਣੇ ਘਰਾਂ ਨਾਲ ਜੀ ਗੱਲ ਤੀਂਦੂ ਆ ਗਿਆ ਸੀਗਾ ਜੀ ਤੇ ਹੁਣੇ ਨਾ ਬਹੁਤ ਕਹਿਰ ਮਜਾਇਆ ਜੀ ਤੇ 1 ਸਾਲ ਦੀ ਆਪਣੀ ਛੋਟੀ ਜੀ ਬੱਚੀ ਹੈ ਜੀ ਉਹਦਾ ਵਿਚਾਰੀ ਦਾ ਕੰਨ ਖਾ ਗਿਆ ਜੀ ਤੇ ਜਦੋਂ ਅਸੀਂ ਬਾਹਰ ਨਿਕਲੇ ਨਿਕਲ ਕੇ ਭਜਾਇਆ ਉਹ ਤਾਂ ਵੀ ਨਹੀਂ ਭਜਾਇਆਗਾ ਇੰਨਾ ਮਤਲਬ ਕਿ ਖੋਪ ਸੀਗਾ ਉਹਦਾ ਅਸੀਂ ਵੀ ਨਹੀਂ ਬਾਹਰ ਨਿਕਲੇ ਹੈਗੇ ਡਰ ਦੇ ਮਾਰੇ ਵੀ ਸਾਨੂੰ ਨਾ ਕੁਝ ਕਰਦੇ ਹਨਾ ਚਲੋ ਕਿਵੇਂ ਨਾ ਕਿਵੇਂ ਕਰਕੇ ਸਾਨੇ ਬੱਚੀ ਦੀ ਇਹਦੀ ਬੱਚੀ ਦੀ ਜਾਨ ਬਚਾਈ ਤੇ ਪ੍ਰਸ਼ਾਸਨ ਨੂੰ ਇਹ ਹੀ ਬੇਨਤੀ ਹੈ ਵੀ ਆਪਣਾ ਇਹਨੂੰ ਕੋਈ ਨਾ ਕੋਈ ਇਹਦਾ ਹਿੱਲਾ ਕਰੋ ਹਨਾ ਵੀ ਕੋਈ ਅੱਗੇ ਨਾ ਕਿਸੇ ਦਾ ਜਿੰਨੇ ਸਾਡਾ ਨੁਕਸਾਨ ਹੋਇਆ ਹਨਾ ਕਿਸੇ ਦਾ ਗੇਟ ਵਿਚਾਰੇ ਦਾ ਨੁਕਸਾਨ ਹੋਵੇ ਹਣਾ ਹੁਣ ਆਪਾਂ ਧੀਆਂ ਬੁੱਟਾ ਮਾਂਗੇ ਨੂੰ ਪਾਲ ਦਿਆਂ ਹਣਾ ਵਿਚਾਰੇ ਨੂੰ ਇੰਨੀ ਸੇਵਾ ਕਰਦੇ ਆਂ ਦੀ ਜੇ ਇੰਨਾ ਕੁਝ ਹੁੰਦਾ ਹਣਾ ਦੁੱਖ ਤਾਂ ਹੁੰਦਾ ਹੀ ਆ ਹਣਾ ਵੀਰੇ ਤੇ ਉਹ ਵੀਰੇ ਆਪਣਾ ਸਕਰੀਬਨ 12:00 ਦਾ ਟਾਈਮ ਸੀਗਾ ਜਦੋਂ ਆਇਆ ਵੀਰੇ ਕੀ ਕੀ ਹੋਇਆ ਕੀ ਰੋਲਾ ਕੰਡਾ ਰੋਲਾ ਬਹੁਤ ਪਾਇਆ ਵੀਰੇ ਬੱਚੀ ਨੇ ਪਹਿਲਾਂ ਉਹਨੂੰ ਗੜ ਤੋਂ ਫੜ ਲਿਆ ਸੀਗਾ ਬੱਚੀ ਨੇ ਇੰਨਾ ਰੋਲਾ ਪਾਇਆ ਬੱਚੀ ਬਹੁਤ ਰੋਲਾ ਪਾਰੀ ਸੀਗੀ ਤੇ ਬਾਅਦ ਵਿੱਚ ਅਸੀਂ ਦੇਖਣ ਗਏ ਤੇ ਦੇਖਿਆ ਵੀ ਇਧਰੋਂ ਮੈਨੂੰ ਦਿਖ ਗਿਆ ਸੀਗਾ ਵੀ ਤੈਨੂੰ ਆ ਫਿਰ ਅਸੀਂ ਬਾਹਰ ਨਿਕਲੇ ਹੈਗੇ ਉੱਥੇ ਖੜਕੇ ਰੋਲਾ ਰੋਲਾ ਪਾਇਆ ਭਜਾ ਤਿਆ ਉਹ ਫਿਰ ਉਹ ਤੋਂ ਬਾਅਦ ਦੇਖਿਆ ਕਿ ਬੱਚੀ ਦਾ ਕੰਨ ਖਾਇਆ ਹੋਇਆ ਬਾਅਦ ਚ ਉਹ ਭੱਜ ਗਿਆ ਉਹ ਗੰਦੇ ਟੱਪ ਕੇ ਜੀ ਬਾਕੀ ਫਿਰ ਤਾਂ ਦਿਖੇ ਨਹੀਂ ਘਰ ਤੇ ਹਾਂਜੀ ਹਾਂਜੀ ਮੈਂ ਘਰ ਸੀ ਆ ਜੀ ਹਾਂਜੀ ਦਰ ਕਿੰਨਾ ਕਿਥੇ ਰੱਤੀ ਦਰ ਤਾਂ ਬਥੇਰਾ ਹੀ ਹੁਣ ਕੱਲਾ ਬੰਦਾ ਹੁੰਦਾ ਦਰ ਤਾਂ ਬਥੇਰਾ ਹੁੰਦਾ ਜੀ ਦਰ ਤਾਂ ਹੈਗਾ ਹੀ ਸੀਗਾ ਜੀ ਹੁਣ ਤੁਹਾਨੂੰ ਪਤਾ ਜਾਨਵਰਾਂ ਕੋਈ ਵੀ ਅਟੈਕ ਕਰ ਸਕਦਾ ਹਨਾ ਜੀ ਦਰ ਤਾਂ ਬੰਦੇ ਨੂੰ ਹੁੰਦਾ ਹੀ ਆ ਜੀ ਚਲੋ ਕਿਵੇਂ ਨਾ ਕਿਵੇਂ ਕਰਕੇ ਆਪਾਂ ਨੇ ਹਨਾ ਉਹਨੂੰ ਭਜਾਤਾ ਜੀ ਘਰ ਤੇ ਪਹੁੰਚ ਗਿਆ ਹਾਂ ਜੀ ਕਰ ਹੈਗੇ ਭੂਆ ਜੀ ਸੀਗੇ ਜੀ ਮੇਰੇ ਦਾਦਾ ਜੀ ਸੀਗੇ ਜੀ ਮੇਰਾ ਬ੍ਰਦਰ ਸੀਗਾ ਜੀ ਇੱਕ ਮੈਂ ਸੀਗਾ ਜੀ ਬਾਕੀ ਸਾਰੇ ਗਏ ਹੋ ਸੀਗੇ ਜੀ ਤੇ ਬਸ ਅਸੀਂ ਹੋ ਸੀਗੇ ਜੀ ਦੋਏ ਜਣੇ ਅਸੀਂ ਉੱਠੇ ਬਾਕੀ ਤਾਂ ਸੁੱਤੇ ਪਏ ਸੀਗੇ ਦੋ ਜਣੇ ਜੀ ਤੇ ਬਸ ਭਜਾਇਆ ਕਿਵੇਂ ਨਾ ਕਿਵੇਂ ਕਰਕੇ ਜੀ ਆਪਾਂ ਨੇ ਭਜਾਤਾ ਜੀ ਬਸ ਜਾਨ ਬਚਾ ਲਈ ਆਪਾਂ ਨੇ ਪੁੱਛੀ ਜੀ ਹਾਂ ਜੀ ਨੁਕਸਾਨ ਤਾਂ ਤੁਹਾਡੇ ਸਾਹਮਣੇ ਆ ਜੀ ਇੱਕ ਕੰਨ ਖਾ ਗਿਆ ਜੀ ਇੱਕ ਕੰਨ ਖਾਣੇ ਵਾਲਾ ਸੀਗਾ ਜੀ ਉਹ ਤਾਂ ਭਜਾਤਾ ਨਹੀਂ ਉਹ ਵੀ ਖਾ ਜਾਂਦਾ ਜੀ ਵਿਚਾਰੀ ਦਾ ਹਨਾ ਵਾਪਰ ਸਰਕਾਰ ਨੂੰ ਇਹ ਹੀ ਬੇਨਤੀ ਹੈ ਵੀ ਇਹਨਾਂ ਨੂੰ ਕੰਮਾਂ ਨੂੰ ਮੜਿਆ ਇਹਨੂੰ ਦੱਬ ਕੇ ਰੱਖੋ ਤੇ ਇਹਦਾ ਕੋਈ ਹਿੱਲਾ ਕਰੋ ਕਿਸੇ ਹੋਰ ਦਾ ਜਾਨੀ ਨੁਕਸਾਨ ਨਾ ਹੋ ਜੇ ਕੋਈ ਅੱਜ ਤਾਂ ਇਹ ਬੱਚੀ ਤੇ ਹਨਾ ਪਸ਼ੂਆਂ ਤੇ ਉਹ ਕਰ ਰਿਹਾ ਕੱਲ ਨੂੰ ਕਿਦਾ ਜਵਾਕ ਜੂਗ ਬਾਹਰ ਖੇਡਦਾ ਹੋਇਆ ਹਨਾ ਉਹਨੂੰ ਦਬੋਚ ਲਿਆ ਫੇਰ ਆਪਾਂ ਕੀ ਕਰਾਂਗੇ ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨੂੰ ਕੰਟਰੋਲ ਕੀਤਾ ਜਾਵੇ